ਖਬਰਦਾਰ ਹੋ ਜਾਓ, ਇਹ ਆਦਮੀ ਨਾਸਤਿਕ ਹੈ। ਅੱਜ ਭਗਵੰਤ ਮਾਨ akal takht ਸਾਹਿਬ ਨੂੰ ਚੁਣੌਤੀ ਦੇ ਰਿਹਾ। ਅੱਜ ਮੈਂ ਸੁਣ ਰਿਹਾ ਸੀ ਕਿਤੇ ਕਿ ਜਿਹੜੀਆਂ ਪ੍ਰੋਸੀਡਿੰਗਸ ਪੰਦਰਾਂ ਤਰੀਕ ਨੂੰ ਮੈਂ ਜਾਣਾ, ਗੋਲਕ ਦੇ ਬਾਰੇ ਗੱਲ ਕਰਨੀ ਆ, ਉਹਦੀ ਜਿਹੜੀ ਲਾਈਵ ਕਵਰੇਜ ਹੋਣੀ ਚਾਹੀਦੀ ਆ। ਉਹ ਲੱਖ ਲਾਨਤ ਭਗਵੰਤ ਮਾਨ ਝੂਠਿਆ, ਤੂੰ ਪੰਜਾਬ ਦੀ ਵਿਧਾਨ ਸਭਾ ਦੀ ਪ੍ਰੋਸੀਡਿੰਗ ਕਹਿੰਨੇ ਲਾਈਵ ਹੋ, ਲੇਕਿਨ ਕਦੀ ਕਿਸੇ ਆਪੋਜੀਸ਼ਨ ਨੂੰ ਦਿਖਾਇਆ? ਕਿਸੇ ਲੀਡਰ ਆਫ ਆਪੋਜੀਸ਼ਨ ਪ੍ਰਤਾਪ Singh ਬਾਜਵਾ ਤੋਂ ਲੈ ਕੇ ਥੱਲੇ ਤੱਕ ਕਿਸੇ ਨੂੰ ਦਿਖਾਇਆ ਇਹਨਾਂ ਨੇ? ਅਸੀਂ ਵੈਲ ਵਿੱਚ ਜਾ ਕੇ ਜਦੋਂ ਪ੍ਰੋਟੈਸਟ ਕਰਦੇ, ਸਪੀਕਰ ਬੋਲਣ ਨਹੀਂ ਦਿੰਦਾ, ਉੱਥੇ ਬਲੈਕ ਆਊਟ ਹੋ ਜਾਂਦਾ ਮੇਰੇ ਵੀਰੋ। ਇਸ ਲਈ ਇਹਨੂੰ ਮੈਂ ਕਹਿਣਾ ਚਾਹੁੰਦਾ ਕਿ ਇੰਨਾ ਹੰਕਾਰ ਮਤ ਕਰ ਭਗਵੰਤ ਮਾਨ, ਤੂੰ akal takht ਨਾਲ ਮੱਥਾ ਲਾਉਣ ਚੱਲਿਆ ਵਾ। ਇੱਥੇ ਬੜੇ ਵੱਡੇ ਵੱਡੇ ਆਏ ਲੋਕ, ਜਿਸ ਨੇ ਵੀ akal takht ਨਾਲ ਮੱਥਾ ਲਾਇਆ ਉਹਦਾ ਰਿਹਾ ਕੱਖ ਨਹੀਂਗਾ ਮੇਰੇ ਵੀਰੋ। ਔਰ ਤੂੰ ਤਾਂ ਨਾਸਤਿਕ ਆ, ਤੇਰਾ ਤਾਂ ਭਰੋਸਾ ਨਹੀਂ ਹੈ ਕਿਸੇ ਧਰਮ ਵਿੱਚ, ਕਿਸੇ ਤੁਹਾਡਾ ਕੋਈ ਭਰੋਸਾ ਨਹੀਂ ਹੈ। ਤੁਸੀਂ ਨਾਸਤਿਕਾਂ ਦੀ ਪਾਰਟੀ ਹੋ, ਘੱਟੋ ਘੱਟ akal takht ਨੂੰ ਤਾਂ ਬਖਸ਼ ਦਿਓ। sgpc ਸਾਡੀ ਚੁਣੀ ਹੋਈ ਨੁਮਾਇੰਦਾ ਜਮਾਤ ਆ, ਹੋ ਸਕਦਾ ਉਹਦੇ ਵਿੱਚ ਕੋਈ ਉਣਤਾਈਆਂ ਹੋਣਗੀਆਂ, ਲੇਕਿਨ ਇੱਕ ਨਾਸਤਿਕ ਨੂੰ ਜਿਹਦੀ ਕੋਈ ਸ਼ਕਲ ਸੂਰਤ ਨਹੀਂ ਹੈ, ਜਿਹਦਾ ਕੋਈ ਵਿਸ਼ਵਾਸ ਨਹੀਂ ਹੈ ਨਾ ਪੰਜਾਬ 'ਚ, ਨਾ ਸਿੱਖੀ 'ਚ, ਨਾ ਕਿਸੇ ਵਾਸਤੇ ਆ, ਤੇ ਤੁਸੀਂ ਉਹਨਾਂ ਨੂੰ akal takht ਸਾਹਿਬ ਤੇ ਖੜੇ ਹੋ ਕੇ ਉਹਨਾਂ ਨੂੰ ਚੁਣੌਤੀ ਦੇਣ ਚੱਲੇ ਹੋ। ਸ਼ਰਮ ਆਉਣੀ ਚਾਹੀਦੀ ਤੁਹਾਨੂੰ ਸਾਰਿਆਂ ਨੂੰ। ਔਰ ਕਿਸਾਨੋ, ਮੈਂ ਕਿਸਾਨ ਵਿੰਗ ਦਾ ਦੇਸ਼ ਦਾ ਪ੍ਰਧਾਨ ਆ, ਤੁਸੀਂ ਸਾਰੇ ਬੈਠੇ ਹੋ ਕਿਸਾਨ, ਖੇਤ ਮਜ਼ਦੂਰ, ਕੌਣ ਨੇ ਇਹ ਲੋਕ? ਪਹਿਚਾਨੋ ਇਹਨਾਂ ਨੂੰ। ਕੀ ਤੁਹਾਡੇ ਮੋਰਚੇ ਖਨੌਰੀ ਬਾਰਡਰ ਦਾ ਔਰ ਸ਼ੰਭੂ ਮੋਰਚਾ, ਕੀ ਇਸ ਨੇ ਉਹਨਾਂ ਮੋਰਚਾ ਨੂੰ ਖਦੇੜਿਆ ਨਹੀਂ? ਪੀਲਾ ਪੰਜਾ ਚਲਾ ਕੇ ਤੁਹਾਡੇ ਮੋਰਚੇ ਖਦੇੜ ਦਿੱਤੇ, ਤੁਹਾਡੇ ਤੇ ਡਾਂਗਾਂ ਵਰਾਈਆਂ, ਤੁਹਾਡੀਆਂ ਪੱਗਾਂ ਲਾਹੀਆਂ, ਤੁਹਾਡਾ ਸਮਾਨ ਚੋਰੀ ਕਰ ਲਿਆ, ਤੁਹਾਡਾ ਟਰੈਕਟਰ ਚੋਰੀ ਕਰ ਲਏ, ਤੁਹਾਡੀਆਂ ਟਰਾਲੀਆਂ ਚੋਰੀ ਕਰ ਲੀਆਂ। ਅੱਜ ਪੰਜਾਬ ਦੇ ਵਿੱਚ ਇਹਨਾਂ ਦਾ ਨਾਮ ਕੀ ਆ? ਇੱਕ ਵਾਰੀ ਬੋਲ ਕੇ ਦੱਸੋ ਇਹਨਾਂ ਨੂੰ ਕੀ ਕਹਿੰਦੇ ਨੇ ਪੰਜਾਬ ਦੇ ਵਿੱਚ ਲੋਕੋ? ਟਰਾਲੀ ਚੋਰ। ਇੱਕ ਵਾਰ ਫਿਰ ਬੋਲਿਓ, ਕੀ ਕਹਿੰਦੇ ਨੇ ਇਹਨਾਂ ਨੂੰ? ਟਰਾਲੀ ਚੋਰ। ਕਿੱਥੋਂ ਲੱਭੀਆਂ ਟਰਾਲੀਆਂ? ਕਿੱਥੋਂ ਲੱਭੀਆਂ ਟਰਾਲੀਆਂ? ਨਾਭੇ ਦੇ ਬੋਕਰ ਦੇ ਪਾਰਟੀ ਦੇ ਅਫਸਰਾਂ ਤੇ ਉਹਨਾਂ ਦੇ ਘਰਾਂ ਦੇ ਵਿੱਚੋਂ ਲੱਭੀਆਂ ਟਰਾਲੀਆਂ ਮੇਰੇ ਵੀਰੋ। ਇਸ ਲਈ ਇਹ ਗੱਦਾਰ ਨੇ ਪੰਜਾਬ ਦੇ, ਇਹ ਵੈਰੀ ਨੇ ਪੰਜਾਬ ਦੇ, ਇਹ ਦੁਸ਼ਮਣ ਨੇ ਪੰਜਾਬ ਦੇ। ਅਗਰ ਪੰਜਾਬ ਦਾ ਹਰ ਵਿਅਕਤੀ ਅਖਲਾਕ ਰੱਖਦਾ, ਗੈਰਤ ਰੱਖਦਾ, ਤੇ ਮੈਂ ਤੁਹਾਨੂੰ ਕਾਲ ਦਿੰਨਾ, ਇਕੱਲੇ mnrega ਦਾ ਨਹੀਂ, ਬੀਜੇਪੀ ਨਾਲ ਤਾਂ ਆਪਾਂ ਪੰਜਾਬ ਦੇ ਵਿੱਚ ਉਹਨਾਂ ਨੂੰ ਵੜਨ ਨਹੀਂ ਦੇਣਾ, ਉਹਨਾਂ ਦਾ ਕੋਈ ਆਧਾਰ ਨਹੀਂਗਾ। ਪਰ ਅੱਜ ਪ੍ਰਣ ਕਰਕੇ ਜਾਇਓ ਕਿ ਦੋ ਹਜ਼ਾਰ ਸਤਾਈ ਵਿੱਚ ਬੋਕਰ ਨੂੰ ਪੰਜਾਬ ਦੇ ਵਿੱਚ ਮਾਂਜ ਕੇ ਰੱਖ ਦੇਣਾ ਮੇਰੇ ਵੀਰੋ, ਮਾਂਜ ਕੇ ਰੱਖ ਦੇਣਾ ਆਪਾਂ ਸਾਰਿਆਂ ਨੇ।
ਹੋਰ ਬੋਲਾਂ ਕਿ ਛੱਡ ਦਿਆਂ? ਬਸ ਬਹੁਤ ਹੈ। ਨਹੀਂ, ਮੈਂ ਮੈਂ ਇਹਨਾਂ ਦੇ ਨਾਲ ਨਾ ਕੰਮ ਕੀਤਾ ਹੋਇਆ। ਬਹੁਤ ਛੋਟੇ ਹਿਰਦੇ ਦੇ ਲੋਕ ਨੇ, ਪਖੰਡੀ ਨੇ। ਇਹ ਕਹਿੰਦੇ ਸੀ ਨਾ ਕਿ ਵੀਆਈਪੀ ਕਲਚਰ ਖਤਮ ਕਰਾਂਗੇ, ਹਜ਼ਾਰ ਗਨਮੈਨ ਲੈ ਕੇ ਫਿਰਦੇ ਆ ਭਗਵੰਤ ਮਾਨ ਦਾ ਟੱਬਰ ਹਜ਼ਾਰ। ਆ ਕੇਜਰੀਵਾਲ ਜਿਹਦਾ ਪੰਜਾਬ ਨਾਲ ਕੋਈ ਸਰੋਕਾਰ ਨਹੀਂਗਾ, ਜਿਹੜਾ ਸ਼ਰਾਬ ਘੁਟਾਲੇ ਦੇ ਦੋ ਹਜ਼ਾਰ ਕਰੋੜ ਰੁਪਏ ਦਾ ਮੁਜਰਮ ਆ, ਉਹ ਸਾਡੇ ਪੰਜਾਬ ਤੇ ਰਾਜ ਕਰ ਰਿਹਾ ਵਾ। ਭਗਵੰਤ ਮਾਨ ਨੂੰ ਤਾਂ ਇੱਕ ਪੇਟੀ ਸ਼ਰਾਬ ਦੀ ਰੱਖ ਦਿੰਦੇ ਆ ਕਿ ਇੱਧਰਲੇ ਪਾਸੇ ਪੀ ਚੱਲ, ਆਪਣੇ ਚੁਟਕਲੇ ਸੁਣਾਈ ਚੱਲ, ਤੇਰਾ ਕੋਈ ਪੰਜਾਬ ਨਾਲ ਸਰੋਕਾਰ ਨਹੀਂਗਾ। ਮੇਰੇ ਵੀਰੋ, ਰਾਜ ਕੌਣ ਕਰ ਰਿਹਾ ਸਾਡੇ ਤੇ? ਕੇਜਰੀਵਾਲ, ਸਿਸੋਡੀਆ, ਸਤਿੰਦਰ ਜੈਨ, ਸਾਡਾ ਡੀਜੀਪੀ ਗੈਰ ਪੰਜਾਬੀ, ਸਾਡਾ ਚੀਫ ਸੈਕਟਰੀ ਗੈਰ ਪੰਜਾਬੀ, ਸਾਡਾ ਹੋਮ ਸੈਕਟਰੀ ਗੈਰ ਪੰਜਾਬੀ, ਸਾਡੇ ਜਿੰਨੇ ਇੰਪੋਰਟੈਂਟ ਜਿਹੜੇ ਅਹੁਦਿਆਂ ਤੇ ਲਾਏ, ਐਜੂਕੇਸ਼ਨ ਬੋਰਡ ਦਾ ਚੇਅਰਮੈਨ ਬਾਹਰੋਂ ਲਿਆ ਕੇ, ਯੂਨੀਵਰਸਿਟੀਆਂ ਦੇ ਵੀਸੀ ਬਾਹਰੋਂ ਲਿਆ ਕੇ। ਇਹ ਰਾਜ ਮੇਰੇ ਵੀਰੋ ਪੰਜਾਬ ਦੇ ਵਿੱਚ ਨਹੀਂ ਚੱਲ ਰਿਹਾ, ਇਹ ਰਾਜ ਉਹਨਾਂ ਦਾ ਚੱਲ ਰਿਹਾ। ਤੇ ਕੇਜਰੀਵਾਲ ਦੀ ਹੈਂਕੜ ਦੇਖੋ ਤੁਸੀਂ, ਜਿਹੜਾ ਬੰਦਾ ਪੰਜਾਬ ਦੇ ਨਾਲ ਕੋਈ ਲੈਣਾ ਦੇਣਾ ਨਹੀਂ, ਕੱਲ ਸੋਸ਼ਲ ਮੀਡੀਆ ਤੇ ਆ ਗਿਆ ਕਿ ਮੋਹਾਲੀ ਦਾ ਸ਼ਹਿਰ ਦੇ ਸੈਂਟਰ ਦੇ ਵਿੱਚ ਜਿੱਥੇ ਕੇਜਰੀਵਾਲ ਵਾਸਤੇ ਦਸ ਕਰੋੜ ਰੁਪਇਆ ਖਰਚ ਕਰਕੇ ਆਲੀਸ਼ਾਨ ਇੱਕ ਗੈਸਟ ਹਾਊਸ ਤਿਆਰ ਕੀਤਾ ਗਿਆ ਤੁਹਾਡੇ ਪੈਸਿਆਂ ਦੇ ਸਿਰ ਤੇ, ਉਹਦੇ ਨਾਲ ਉਹਦੀ ਬਗਲ ਵਿੱਚ ਇੱਕ ਹੈਲੀਪੈਡ ਬਣਾਇਆ ਜਾ ਰਿਹਾ। ਮੇਰੇ ਵੀਰੋ, ਭਗਵੰਤ ਮਾਨ ਦੀ ਕੋਠੀ ਸੈਕਟਰ ਦੋ ਚੰਡੀਗੜ੍ਹ, ਉਹਦੇ ਤੋਂ ਪੰਜ ਸੌ ਗਜ਼ ਤੇ ਇੱਕ ਹੈਲੀਪੈਡ ਜਿੱਥੇ ਚੀਫ ਮਿਨਿਸਟਰ ਹੈਲੀਕਾਪਟਰ ਲਾ ਸਕਦਾ, ਚੜ੍ਹ ਸਕਦਾ, ਉੱਥੋਂ ਪੰਦਰਾਂ ਅਠਾਰਾਂ ਕਿਲੋਮੀਟਰ ਦੂਰ ਸਿਰਫ ਕੇਜਰੀਵਾਲ ਦੇ ਵਾਸਤੇ ਇੱਕ ਹੈਲੀਪੈਡ ਤਿਆਰ ਕੀਤਾ ਜਾ ਰਿਹਾ ਤੁਹਾਡੇ ਪੈਸੇ ਦੇ। ਅੱਜ ਆਪਣਾ ਖਜ਼ਾਨਾ ਚਾਰ ਲੱਖ ਕਰੋੜ ਦਾ ਕਰਜ਼ਈ। ਤੁਹਾਡੇ ਚੋਂ ਬਹੁਤ ਸਾਰੇ ਮੁਲਾਜ਼ਮ ਬੈਠੇ ਹੋਣਗੇ, ਪਿਛਲੇ ਦੋ ਸਾਲਾਂ ਦੀ ਇੱਕ ਵੀ ਡੀਏ ਕਿਸ਼ਤ ਨਹੀਂ ਮਿਲੀ, ਪੈਨਸ਼ਨਾਂ ਨਹੀਂ ਦਿੱਤੀਆਂ ਜਾ ਰਹੀਆਂ, ਤਨਖਾਹਾਂ ਨਹੀਂ ਦਿੱਤੀਆਂ ਜਾ ਸਕਦੀਆਂ, ਪਰ ਸਾਰਾ ਪੰਜਾਬ, ਸਾਰਾ ਦੇਸ਼ ਇਹਨਾਂ ਨੇ ਖੰਭਿਆਂ ਤੇ ਟੰਗ ਟੰਗ ਕੇ ਫੋਟੋਆਂ ਆਪਣੀਆਂ, ਇਹਨਾਂ ਨੇ ਟੀਵੀਆਂ ਤੇ ਦਿਖਾ ਦਿਖਾ ਕੇ ਬਾਹਰਲੇ ਸੂਬਿਆਂ 'ਚ ਅਖਬਾਰਾਂ ਦੇ ਰੰਗਦਾਰ ਪਹਿਲੇ ਸਫੇ ਦੇ ਇਸ਼ਤਿਹਾਰ, ਸਾਰੇ ਦੇਸ਼ ਵਿੱਚ ਕਰੋੜਾਂ ਹਜ਼ਾਰਾਂ ਕਰੋੜਾਂ ਰੁਪਇਆ ਪੰਜਾਬ ਦਾ ਕੇਵਲ ਮਸ਼ਹੂਰੀਆਂ ਤੇ ਬਰਬਾਦ ਕੀਤਾ। ਮੇਰੇ ਵੀਰੋ, ਇਹ ਸਰਕਾਰ ਪਰਚਿਆਂ ਦੀ ਸਰਕਾਰ ਔਰ ਖਰਚਿਆਂ ਦੀ ਸਰਕਾਰ ਬਣ ਕੇ ਰਹਿ ਗਈ ਆ। ਇਸ ਤੋਂ ਵੱਧ ਇਹਨਾਂ ਦੇ ਪੱਲੇ ਕੁਛ ਨਹੀਂਗਾ। ਇਸ ਲਈ ਅੱਜ ਦੇ ਇਸ ਇਕੱਠ ਦੇ ਜ਼ਰੀਏ ਜਿੱਥੇ ਆਪਾਂ ਬੀਜੇਪੀ ਦਾ ਡਟਵਾਂ ਵਿਰੋਧ ਕਰਨਾ, ਕਿਉਂਕਿ ਬੀਜੇਪੀ ਨੇ ਸਾਡੇ ਕਿਸਾਨਾਂ ਦੀਆਂ ਪੱਗਾਂ ਉਛਾਲੀਆਂ, ਸਾਡੀਆਂ ਔਰਤਾਂ ਦੀਆਂ ਚੁੰਨੀਆਂ ਉਛਾਲੀਆਂ, ਸਾਡੇ ਕਿਸਾਨਾਂ ਨੂੰ delhi ਦੀ ਬਰੂਹਾਂ ਤੇ ਬਿਠਾ ਕੇ ਡੇਢ ਸਾਲ ਖੱਜਲ ਕੀਤਾ, ਸੱਤ ਸੌ ਬੰਦਾ ਮਰ ਗਿਆ, ਲੇਕਿਨ ਮੋਦੀ ਸਾਹਿਬ ਤੇ ਬੀਜੇਪੀ ਨੇ ਅੱਜ ਤੱਕ ਉਹਨਾਂ ਦੀ ਇੱਕ ਵੀ ਗੱਲ ਨਹੀਂ ਮੰਨੀ। ਇੱਕ ਵੀ ਕਿਸਾਨ ਜਿਹੜਾ ਖੇਤੀ ਕਰਦਾ, ਉਹ ਇਹਨਾਂ ਦਾ ਡਟ ਕੇ ਵਿਰੋਧ ਕਰੇਗਾ। ਉਸੇ ਤਰ੍ਹਾਂ ਨਾਲ ਇਹਨਾਂ ਦੀ ਬੀ ਟੀਮ ਆਮ ਆਦਮੀ ਪਾਰਟੀ, ਜਿਹਨੂੰ ਡਾਕਟਰ ਗਾਂਧੀ ਪਟਿਆਲੇ ਦੇ ਮੈਂਬਰ ਪਾਰਲੀਮੈਂਟ ਛੋਟਾ ਮੋਦੀ ਕਹਿੰਦੇ ਨੇ, ਅਸੀਂ ਦੋ ਹਜ਼ਾਰ ਸਤਾਈ ਵਿੱਚ ਇਹਨਾਂ ਦਾ ਵੀ ਉਵੇਂ ਹੀ ਡਟ ਕੇ ਵਿਰੋਧ ਕਰਨਾ, ਤਾਂ ਕਿ ਅਸੀਂ ਪੰਜਾਬ ਦੇ ਮੁੜ ਕੇ ਇਹਨੂੰ ਬਹਾਲ ਕਰ ਸਕੀਏ, ਇੱਕ ਖੁਸ਼ਹਾਲ ਸੂਬਾ ਬਣਾ ਸਕੀਏ। ਅੱਜ ਇਹ ਰੰਗਲਾ ਨਹੀਂ ਮੇਰੇ ਵੀਰੋ, ਕੰਗਲਾ ਪੰਜਾਬ ਆ। ਦਿਨੇ ਸਰਪੰਚਾਂ ਦੇ ਸਿਰਾਂ ਵਿੱਚ ਇੱਥੇ ਸ਼ਾਦੀਆਂ ਦੇ ਵਿੱਚ ਜਾ ਕੇ ਗੋਲੀਆਂ ਮਾਰ ਸਕਦੇ ਨੇ, ਔਰ ਪਤਾ ਨਹੀਂ ਕਿੰਨੇ ਕਤਲੋ ਗਾਰਤ, ਕਿੰਨੀਆਂ ਫਿਰੌਤੀਆਂ, ਕਿੰਨਾ ਗੈਂਗਸਟਰ ਦਾ ਵਾਦ ਇਹਨਾਂ ਨੇ ਵਧਾਇਆ। ਫਿਰ ਪੰਜਾਬ ਵਰਗਾ ਸੂਬਾ ਜਿਹੜਾ ਕਿਸੇ ਵਕਤ ਅਨੰਦਪੁਰ ਸਾਹਿਬ ਦੇ ਵੱਧ ਅਧਿਕਾਰਾਂ ਦਾ ਮੁਦਈ ਰਿਹਾ, ਸਾਰੇ ਦੇਸ਼ ਦੇ ਮੋਹਰੇ ਲੱਗ ਕੇ ਵੱਧ ਅਧਿਕਾਰਾਂ ਤੇ ਲੜਾਈ ਲੜਦਾ ਸੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਨੂੰ ਚਾਹੀਦਾ ਸੀਗਾ ਕਿ ਉਹ ਦਿਨ ਮਤਾ ਪਾਸ ਕਰਕੇ ਕਹਿੰਦਾ ਕਿ ਸਾਰੇ ਦੇਸ਼ ਦੇ ਮੁੱਖ ਮੰਤਰੀਆਂ ਨੂੰ ਕਾਲ ਦਿੰਦਾ, ਮੋਹਰੇ ਲੱਗਦਾ ਕਿ ਆਓ ਕੇਂਦਰ ਦੇ ਨਾਲ ਜੋ ਤਾਨਾਸ਼ਾਹੀ ਕਰ ਰਹੇ ਆ, ਜੋ ਸਾਡੇ ਅਧਿਕਾਰਾਂ ਦਾ ਹਨਨ ਕਰ ਰਹੇ ਨੇ, ਸਾਡੇ ਅਧਿਕਾਰਾਂ ਤੇ ਡਾਕਾ ਮਾਰ ਰਹੇ ਨੇ, ਆਓ ਆਪਾਂ ਇੱਕ ਵੱਡਾ ਮੋਰਚਾ ਇਸ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਦੇ ਖਿਲਾਫ ਖੜਾ ਕਰੀਏ। ਲੇਕਿਨ ਕਰ ਨਹੀਂ ਸਕਿਆ। ਇੱਕ ਫਰਜ਼ੀ ਮਤਾ ਪਾਸ ਕਰਕੇ ਉਦਣ ਕਰੋੜਾਂ ਰੁਪਏ ਪੰਜਾਬ ਦੀ ਵਿਧਾਨ ਸਭਾ ਦਾ ਸੈਸ਼ਨ ਦੇ ਨਾਮ ਤੇ ਬਰਬਾਦ ਕਰਕੇ ਉੱਠ ਗਿਆ ਮੇਰੇ ਵੀਰੋ। ਚਾਰ ਪੰਜ ਸੈਸ਼ਨ ਇਸ ਤੋਂ ਪਹਿਲਾਂ ਕਰ ਚੁੱਕਾ ਇਦਾਂ ਦੇ ਇੱਕ ਇੱਕ ਦਿਨ ਦੇ ਡਰਾਮੇ, ਆਪਰੇਸ਼ਨ ਲੋਟਸ ਕਿ ਬੀਜੇਪੀ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਖਰੀਦ ਰਹੀ ਆ। ਅੱਜ ਕਿਤੇ ਮਤਾ ਕਿਸੇ ਨੂੰ ਪਤਾ ਵੀ ਨਹੀਂਗਾ। ਉਸ ਤੋਂ ਬਾਅਦ ਇਹਨਾਂ ਨੇ ਅਗਨੀਵੀਰ ਤੇ ਮਤਾ ਪਾਸ ਕੀਤਾ ਆ ਥੋੜੇ ਦਿਨ ਪਹਿਲਾਂ ਬੀਬੀਐਮਬੀ ਤੇ, ਕਿ ਸਾਡੇ ਪੰਜਾਬ ਪੁਲਿਸ ਨੂੰ ਹਟਾ ਕੇ ਕੇਂਦਰ ਦੀ ਸੀਆਈਐਸਐਫ ਨੂੰ ਲਾਇਆ ਗਿਆ। ਕਿਸੇ ਨੂੰ ਪਤਾ ਨਹੀਂਗਾ ਕਿ ਉਹ ਮਤਾ ਕਿੱਥੇ ਗਿਆ, ਰਾਜ ਭਵਨ ਦੇ ਕਿਸੇ ਕੂੜੇਦਾਨ ਦੇ ਵਿੱਚ ਪਿਆ ਹੋਵੇਗਾ। ਇਸ ਤਰ੍ਹਾਂ ਦੇ ਮਤਿਆਂ ਦਾ ਕੀ ਫਾਇਦਾ ਮੇਰੇ ਵੀਰੋ? ਇਸ ਲਈ ਮੈਂ ਕਹਿਣਾ ਚਾਹਣਾ ਕਿ ਸਾਡੀ ਸਰਕਾਰ ਨੇ mnrega ਦੇ ਉੱਤੇ ਜੋ congress ਦਾ ਐਕਟ ਸੀਗਾ, ਜੋ congress ਨੇ ਸੰਸਦ ਤੋਂ ਲੈ ਕੇ ਸੜਕ ਤੱਕ ਲੜਾਈ ਸ਼ੁਰੂ ਕੀਤੀ, ਇਹ ਫਰਜ਼ੀ ਇਨਕਲਾਬੀਆਂ ਨੇ, ਆਮ ਆਦਮੀ ਪਾਰਟੀ ਨੇ ਇਸ ਦਾ ਬੇੜਾ ਗਰਕ ਕੀਤਾ ਮੇਰੇ ਵੀਰੋ। ਔਰ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਭਾਰਤੀ ਜਨਤਾ ਪਾਰਟੀ ਦੀ ਬੀ ਟੀਮ ਹੈ। ਤੁਹਾਨੂੰ ਮੈਂ ਦੋ ਤਿੰਨ ਉਦਾਹਰਨ ਦੇ ਸਕਦਾ। ਇੱਕ ਪਾਸੇ ਕੇਜਰੀਵਾਲ ਕਹਿੰਦਾ ਕਿ ਬੀਜੇਪੀ ਈਡੀ और सीबीआई का दुरुस्तेमाल करके एजेंसियों का ऑपोजिशन के लीडर्स को जेलों में डाल रहा है, उनके ऊपर मुकदमे दर्ज कर रहा है। ਲੇਕਿਨ ਇੱਕ ਪਾਸੇ ਪੰਜਾਬ ਦੇ ਵਿੱਚ ਇਹੀ ਆਮ ਆਦਮੀ ਪਾਰਟੀ ਦੀ ਬਦਲਾਖੋਰ ਸਰਕਾਰ ਪੰਜਾਬ ਪੁਲਿਸ ਤੇ ਵਿਜੀਲੈਂਸ ਦਾ ਦੁਰਉਪਯੋਗ ਕਰਕੇ ਸਾਡੇ ਬੰਦਿਆਂ ਨੂੰ ਚੁਣ ਚੁਣ ਕੇ ਬਦਲਾਖੋਰੀ ਦੇ ਤਹਿਤ ਪਰਚੇ ਦਰਜ ਕਰ ਕਰਕੇ ਜੇਲ੍ਹਾਂ ਵਿੱਚ ਸੁੱਟਿਆ ਜਾ ਰਿਹਾ। ਤੁਹਾਡੇ ਸਾਹਮਣੇ ਮਿਸਾਲ ਮੈਂ, ਪੰਜ ਝੂਠੇ ਮੁਕੱਦਮੇ, ਪੰਜ ਮਹੀਨੇ ਦੀ ਜੇਲ੍ਹ, ਦਰਜਨਾਂ congress ਦੇ ਲੀਡਰ, ਔਰ ਹੁਣ ਤਾਂ ਬਦਲਾਖੋਰੀ ਥੱਲੜੇ ਪੱਧਰ ਤੱਕ, ਪਿੰਡ ਪੱਧਰ ਤੱਕ ਝਾੜੂ ਬੋਕਰ ਦੀ ਪਾਰਟੀ ਲੈ ਆਈ ਆ ਮੇਰੇ ਵੀਰੋ। ਆ ਪਿਛਲੇ ਦਿਨਾਂ ਤੇ ਸਿਰਫ ਹੈਲੀਕਾਪਟਰ ਤੇ ਸਵਾਲ ਪੁੱਛਣ ਦੇ ਵਾਸਤੇ ਜਿਹੜੇ ਇਹ ਆਜ਼ਾਦ ਮੀਡੀਆ ਹੈ ਪੰਜਾਬ ਦਾ, ਦਸ ਪੱਤਰਕਾਰਾਂ ਦੇ ਉੱਤੇ ਸਿਰਫ ਇਹ ਪੁੱਛਿਆ ਉਹਨਾਂ ਨੇ ਕਿ ਸਾਨੂੰ ਦੱਸਿਆ ਜਾਵੇ ਕਿ ਭਗਵੰਤ ਮਾਨ ਦੀ ਗੈਰ ਹਾਜ਼ਰੀ ਵਿੱਚ ਹੈਲੀਕਾਪਟਰ ਦਾ ਇਸਤੇਮਾਲ ਕੌਣ ਕਰ ਰਿਹਾ, ਤੇ ਦਸ ਬੰਦਿਆਂ ਦੇ ਉੱਤੇ ਝੂਠਾ ਪਰਚਾ ਦਰਜ ਕਰ ਦਿੱਤਾ। ਤੇ ਮੈਨੂੰ ਦੱਸਿਆ ਜਾਵੇ ਕਿ ਬੀਜੇਪੀ ਦੀ ਤਾਨਾਸ਼ਾਹੀ ਤੇ ਆਮ ਆਦਮੀ ਪਾਰਟੀ ਦੀ ਤਾਨਾਸ਼ਾਹੀ ਦੇ ਵਿੱਚ ਕੀ ਅੰਤਰ ਹੈ ਮੇਰੇ ਵੀਰੋ। ਦੂਸਰਾ ਇਹ ਕਹਿੰਦਾ ਕਿ ਬੀਜੇਪੀ ਨੇ ਤਾਂ ਗੋਦੀ ਮੀਡੀਆ ਬਣਾ ਦਿਆ ਹੈ ਨੈਸ਼ਨਲ ਪੱਧਰ ਕੇ ਉੱਪਰ, ਸਾਰਾ ਮੀਡੀਆ ਖਰੀਦ ਲਿਆ, ਸਾਰਾ ਮੀਡੀਆ ਡਰਾ ਲਿਆ। ਪਰ ਮੇਰੇ ਵੀਰੋ, ਪੰਜਾਬ ਦੇ ਵਿੱਚ ਕੀ ਹਾਲਾਤ ਨੇ? ਕੀ ਪੰਜਾਬ ਦੇ ਵਿੱਚ ਆਜ਼ਾਦ ਹੈ ਮੀਡੀਆ? ਆ ਮੈਂ ਬੋਲ ਰਿਹਾ, ਤੁਸੀਂ ਦੇਖ ਲੈਣਾ ਸ਼ਾਮ ਦੀਆਂ ਖਬਰਾਂ ਵਿੱਚ ਤੁਹਾਨੂੰ ਖੈਰਾ ਦਿਸੇਗਾ ਹੀ ਨਹੀਂ ਕਿਤੇ ਵੀ। ਜਿਹੜਾ ਆਦਮੀ ਬੋਕਰ ਦੇ ਖਿਲਾਫ ਹਿੰਮਤ ਰੱਖਦਾ ਬੋਲਣ ਦੀ, ਉਹਨੂੰ ਬਲੈਕਆਊਟ ਕੀਤਾ ਜਾਂਦਾ। ਮੀਡੀਆ ਦੇ ਉੱਤੇ ਹਜ਼ਾਰਾਂ ਕਰੋੜਾਂ ਰੁਪਏ ਦੇ ਉਹਨਾਂ ਨੂੰ ਇਸ਼ਤਿਹਾਰ ਦੇ ਕੇ ਸਾਰਾ ਕੁਝ ਆਪਣੇ ਤਰਫ ਕਰਤਾ। ਜਿਹੜਾ ਮੀਡੀਆ ਬਾਕੀ ਰਹਿ ਗਿਆ, ਉਹਨਾਂ ਨੂੰ ਪਰਚੇ ਦਰਜ ਕਰਾ ਕੇ ਡਰਾਇਆ ਜਾ ਰਿਹਾ, ਉਹਨਾਂ ਤੇ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ, ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਜਾ ਰਿਹਾ। ਤੇ ਦੱਸੋ ਮੈਨੂੰ ਕਿ ਕੇਜਰੀਵਾਲ ਤੇ ਬੋਕਰ ਦੀ ਤਾਨਾਸ਼ਾਹੀ ਔਰ ਬੀਜੇਪੀ ਦੀ ਤਾਨਾਸ਼ਾਹੀ ਦੇ ਵਿੱਚ ਕੀ ਅੰਤਰ ਹੈ ਮੇਰੇ ਵੀਰੋ?